ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ machine ਦਿਖਾਉਣੇ ਆ, ਵੈਂਸਨ ਕੰਪਨੀ ਦੀ machine ਹੈ ਇਹ। ਤੇ ਬਾਈ ਕਹਿੰਦਾ ਵੀ ਇਹ ਪਸ਼ੂਆਂ ਦੀਆਂ ਚਾਰ ਚਾਰ ਪੀੜ੍ਹੀਆਂ ਤੱਕ ਚੱਲਣ ਵਾਲੀ machine ਹੈ, ਵੀ ਖਰਾਬ ਨਹੀਂ ਹੁੰਦੀ, ਇੰਨੀ ਗਾਰੰਟੀ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ Navjot Brarx ਜੀ ਤੇ ਸਾਰੇ ਕਿਸਾਨ ਵੀਰਾਂ ਨੂੰ, ਡੇਅਰੀ farmer ਵੀਰ ਜਿਹੜੇ ਪਸ਼ੂ ਮੇਲੇ ਤੇ ਪਹੁੰਚੇ ਆ ਤੇ ਜਿਹੜੇ ਤੁਹਾਡਾ ਚੈਨਲ ਦੇਖ ਰਹੇ ਆ, ਸਭ ਨੂੰ ਜੀ ਆਇਆਂ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤੇ ਅੱਜ ਆਪਾਂ ਕਿਹੜੀਆਂ ਕਿਹੜੀਆਂ ਮਸ਼ੀਨਾਂ ਵਿਖਾਉਣੀਆਂ ਆਪਣੇ ਫਾਰਮਰਾਂ ਨੂੰ?
ਉਹ ਵੈਂਸਨ ਦੀ ਸਰ ਤੁਸੀਂ ਦੇਖਦੇ ਆ ਵੀ ਆਮ ਤੁਸੀਂ ਦੇਖੋਗੇ ਆਪਾਂ ਨੂੰ ਜਿਹੜਾ ਮੇਨ ਚੱਲ ਰਿਹਾ ਸਟਾਰਟਿੰਗ ਮਾਡਲ ਜਿਹੜਾ ਆਪਾਂ ਕਹਿ ਲਈਏ ਜੀ, ਉਹੀ ਟਰਾਲੀ ਵਾਲਾ machine ਜਿਹੜਾ ਲੋਕਾਂ ਦੀ ਹਰੇਕ ਡੇਅਰੀ farmer ਦੀ ਪਸੰਦ ਦਾ ਬਣਿਆ ਹੋਇਆ ਵੀ ਇੱਕ ਸਟਾਰਟਿੰਗ ਮਾਡਲ ਕਾ ਘਰੇਲੂ ਆਪਾਂ ਸ਼ੁਰੂਆਤ ਕਰਦੇ ਆ ਜਿਹੜੇ dairyfarm ਪਸ਼ੂ ਪਾਲਕ ਵੀਰ, ਉਹਨਾਂ ਲਈ ਇਹ ਸੇਮ ਉਹੀ ਸਤਾਈ ਲੀਟਰ ਦਾ ਡਰਮ ਆ ਜੀ।
ਹੂੰ। ਠੀਕ ਹੈ ਜੀ।
ਇੱਕ ਐਚ ਪੀ ਮੋਟਰ ਆ, ਮੋਬਾਈਲ machine ਆ ਟਰਾਲੀ ਵਾਲੀ, ਈਜੀ ਟੂ ਵੇ ਆ, ਜਿੱਥੇ ਮਰਜ਼ੀ ਰੋੜ ਕੇ ਆਪਾਂ ਇਹਨੂੰ ਲਿਜਾ ਕੇ ਅੱਗੇ ਕੰਮ ਕਰ ਸਕਦੇ ਆ, ਠੀਕ ਹੈ।
ਹੂੰ। ਠੀਕ ਹੈ ਜੀ।
ਤੇ ਆਪਣੀ ਜਿਹੜੀ ਇੱਕ ਹਾਰਸ ਪਾਵਰ ਦੀ ਮੋਟਰ ਆ ਜੀ, ਠੀਕ ਹੈ, ਇੱਕ ਹਾਰਸ ਪਾਵਰ, ਇੱਕ ਐਚ ਪੀ ਦੀ ਮੋਟਰ ਆ ਜੀ ਇਹਦੇ ਵਿੱਚ।
ਇੱਕ ਹਾਰਸ ਪਾਵਰ, ਇੱਕ ਠੀਕ ਹੈ ਜੀ। ਤੇ ਇਹਦੇ ਨਾਲ ਸਤਾਈ ਲੀਟਰ ਦਾ can ਦੱਸਿਆ ਤੁਸੀਂ?
ਹਾਂਜੀ ਹਾਂ, ਸਤਾਈ ਲੀਟਰ ਦਾ can ਆ ਜੀ। ਸੇਮ ਸਾਰਾ ਕੁਝ ਜਿਹੜਾ ਬੈਨੀਫਿਟ ਦੱਸਿਆ ਵੀ ਕੈਮੀਕਲ ਵਗੈਰਾ ਧੋਣ ਵਾਲਾ, post dip cup solution, dip cup ਵਗੈਰਾ ਸਾਰੇ ਜਿਹੜੇ ਨਾਲ ਆਪਾਂ ਐਕਸਟਰਾ ਜਿਹੜਾ ਇੱਕ ਹਜ਼ਾਰ ਰੁਪਏ ਦਾ ਜਿਹੜਾ ਆਪਣਾ ਗਿਫਟ ਵਾਊਚਰ ਉਹ ਨਾਲ ਆਪਾਂ ਸਾਰਾ ਦਵਾਂਗੇ ਜੀ।
ਹੂੰ। ਉਹ ਇਹਦੇ ਨਾਲ ਮਿਲੂਗਾ ਆਪਾਂ ਨੂੰ। ਤੇ ਕਿੰਨਾ ਪ੍ਰਾਈਸ ਰਹਿੰਦਾ ਜੀ ਇਹਦਾ?
ਇਹਦਾ ਸਰ ਜਿਵੇਂ ਸੰਤਾਲੀ ਪੰਜ ਸੌ ਪ੍ਰਾਈਜ਼ ਆ ਇਹਦਾ, ਆਪਾਂ ਮੇਲੇ ਤੇ ਦੋ ਹਜ਼ਾਰ ਡਿਸਕਾਊਂਟ ਆ, ਪੰਤਾਲੀ ਪੰਜ ਸੌ ਦੀ ਆਪਾਂ ਨੂੰ ਇਹ ਪਊਗੀ ਜੀ।
ਨਹੀਂ, ਇਹਦੇ ਵਿੱਚ ਕੋਈ ਸਬਸਿਡੀ ਵੀ ਹੁੰਦੀ ਆ ਉਵੇਂ? ਮੈਂ ਸੁਣਿਆ ਸੀ ਵੀ ਸਬਸਿਡੀ ਵੀ।
ਹਾਂਜੀ ਹਾਂ, ਜਿਹੜੇ ਡੇਅਰੀ farmer ਵੀਰਾਂ ਦਾ ਮੰਨ ਲਓ ਟ੍ਰੇਨਿੰਗ ਆਪਣਾ ਡੇਅਰੀ ਟ੍ਰੇਨਿੰਗ ਸੈਂਟਰ ਤੋਂ ਕੀਤੀ ਹੈ ਡੇਅਰੀ ਵਿਭਾਗ ਵੱਲੋਂ, ਦਸ ਦਿਨ ਦਾ ਜਾਂ ਆਪਾਂ ਤੀਹ ਦਿਨ ਦਾ ਕੋਰਸ ਕੋਰਸ ਕੀਤਾ ਹੋਇਆ ਡੇਅਰੀ ਟ੍ਰੇਨਿੰਗ ਦਾ, ਠੀਕ ਹੈ ਜੀ, ਉਹਨਾਂ ਨੂੰ ਆਪਾਂ ਨੂੰ ਜਿਹੜੀ ਸਬਸਿਡੀ ਆ ਡੇਅਰੀ ਵਿਭਾਗ ਵੱਲੋਂ ਉਹ machine ਤੇ ਮਿਲਣੀ ਆ।
ਹਾਂਜੀ। ਹਾਂਜੀ। ਹੂੰ।
ਉਹ ਆਪਾਂ ਨੂੰ ਚੌਵੀ ਤੋਂ ਮੰਨ ਲਓ ਪੱਚੀ ਹਜ਼ਾਰ ਜਾਂ ਤੇਤੀ ਹਜ਼ਾਰ ਸਮਥਿੰਗ ਜਿਹੜੀ ਸਬਸਿਡੀ ਆ, ਜੋ ਵੀ ਡੇਅਰੀ ਵਿਭਾਗ ਦੀਆਂ ਹਦਾਇਤਾਂ ਨੇ ਉਹਦੇ ਅਨੁਸਾਰ ਮਿਲਣੀ ਆ ਜੀ।
ਠੀਕ ਹੈ। ਵੀ ਚੌਵੀ ਹਜ਼ਾਰ ਤੋਂ ਲੈ ਕੇ ਤੇਤੀ ਹਜ਼ਾਰ ਤੱਕ।
ਹਾਂਜੀ ਹਾਂ, ਚੌਵੀ ਹਜ਼ਾਰ ਸਮਥਿੰਗ ਹੈਗੀ ਆ ਜੀ। ਮੰਨ ਲਓ ਕਿਸੇ ਦੇ ਆਪਾਂ ਜੇ ਮੰਨੀਏ ਪੱਚੀ ਪਰਸੈਂਟ ਆ ਜਾਂ ਕਿਸੇ ਦੇ ਤੇਤੀ ਪਰਸੈਂਟ ਸਬਸਿਡੀ ਆ ਜੀ।
ਤੇਤੀ ਪਰਸੈਂਟ ਵੀ ਛੋਟ ਮਿਲ ਜੂਗੀ ਆਪਾਂ ਨੂੰ ਫਿਰ ਇਸ machine ਦੇ ਵਿੱਚ।
ਹਾਂਜੀ, ਤੇਤੀ ਪਰਸੈਂਟ ਦਾ ਬਿਲਕੁਲ ਬਿਲਕੁਲ ਜੀ, ਉਹਦਾ ਛੋਟ ਸਾਰੇ farmer ਆਪਣੇ ਨਾਲ ਪੁਰਾਣੇ ਜੁੜੇ ਹੋਏ ਆ ਜੀ, ਤੁਹਾਨੂੰ ਮਿਲਾਉਂਦੇ ਵੀ ਆ, ਇੱਥੇ ਆਏ ਹੋਏ ਆ ਸਾਡੇ ਕੋਲ, ਜਿਹੜੇ ਮੰਨ ਲਓ ਲਗਾਤਾਰ ਪੰਦਰਾਂ ਸੋਲਾਂ ਸਾਲ ਤੋਂ ਜਿਹੜੇ ਸਾਡੇ ਨਾਲ ਜੁੜੇ ਹੋਏ ਆ।
ਤੇ ਤੇ ਇਹਦੀ ਠੀਕ ਹੈ ਜੀ। ਤੇ ਇਹਦੀ ਗਾਰੰਟੀ ਵਾਰੰਟੀ ਕਿੰਨੀ ਰਹਿੰਦੀ ਹੈ ਜੀ?
ਇੱਕ ਸਾਲ ਦੀ ਵਾਰੰਟੀ ਹੈ ਜੀ, ਬਕਾਇਦਾ ਵਾਰੰਟੀ ਕਾਰਡ ਭਰ ਕੇ ਦੇਵਾਂਗੇ, ਸਿਰਫ ਬੋਲ ਬਾਣੀ ਵਾਲ ਨਹੀਂ, ਬਕਾਇਦਾ ਮਤਲਬ ਵਾਰੰਟੀ ਕਾਰਡ ਕੰਪਨੀ ਵੱਲੋਂ ਜਿਹੜੀ ਵਾਰੰਟੀ ਮਿਲਦੀ ਹੈ ਉਹ ਅਸੀਂ ਬਕਾਇਦਾ ਭਰ ਕੇ ਦੇਈਦੀ ਆ।
ਤੇ ਇਹਦੀ ਬਾਈ ਜੀ ਸਰਵਿਸ ਵਗੈਰਾ ਜਿਵੇਂ ਆਪਾਂ ਕਰਦੇ ਹਾਂ ਸਰਵਿਸ ਵੀ, ਇਹਦੇ ਪਾਰਟਸ ਵਗੈਰਾ ਹਨਾ?
ਪਾਰਟਸ ਬਿਲਕੁਲ ਅਵੇਲੇਬਲ ਆ ਜੀ, ਜਿਸ ਤਰ੍ਹਾਂ ਦੱਸਿਆ ਜੀ, ਮਲੋਟ ਆਪਣਾ ਆਫਿਸ ਆ ਜੀ, ਮਲੋਟ ਮੇਨ ਚੌਂਕ ਦੇ ਵਿੱਚ ਹੀ ਆ।
ਹੂੰ।
ਮੁਕਤਸਰ, ਬਠਿੰਡਾ, ਫਾਜ਼ਿਲਕਾ, ਗੰਗਾ ਨਗਰ, ਅਬੋਹਰ ਦੇ ਵਿੱਚ, ਹਨੂੰਮਾਨਗੜ੍ਹ ਸਾਡੀਆਂ ਸਰਵਿਸਾਂ ਸਾਰੀਆਂ ਅਵੇਲੇਬਲ ਆ।
ਠੀਕ ਹੈ ਜੀ। ਤੇ ਹੋਰ ਕਿਹੜੇ ਕਿਹੜੇ ਮਾਡਲ ਹੈ ਜਿਹੜੇ ਆਪਾਂ ਅੱਜ ਲੈ ਕੇ ਆਏ ਆ ਇੱਥੇ ਮੇਲੇ ਤੇ?
ਮੇਨ ਸਰ ਜਿਹੜੀ ਤੁਹਾਨੂੰ ਦੱਸਿਆ ਵੀ ਇਹ ਲੋਕਾਂ ਦੀ ਜਿਹੜੀ ਮੇਨ ਪਸੰਦ ਇਹੀ ਬਣਿਆ ਹੋਇਆ ਟਰਾਲੀ ਵਾਲਾ ਵੀ, ਸ਼ੁਰੂਆਤੀ ਜਿਹੜਾ ਡੇਅਰੀ farmer ਵੀਰਾ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਇਹੀ machine ਜ਼ਿਆਦਾ ਪਸੰਦ ਕਰਦਾ ਤੇ ਉਹਨੂੰ ਚਲਾਉਣੀ ਵੀ ਆਸਾਨ ਰਹਿੰਦੀ ਆ, ਕੋਈ ਫਿਟਿੰਗ ਦਾ ਖਰਚਾ ਵੀ ਨਹੀਂਗਾ।
ਹੂੰ।
ਹੂੰ।
ਲਿਜਾਣੀ ਆ, ਪਲੱਗ ਐਂਡ ਪਲੇ ਆ, ਘਰੇ ਜਾ ਕੇ ਤਾਰ ਲਾ ਕੇ ਆਪਾਂ ਚਲਾ ਲੈਣੀ ਆ ਜੀ, ਕੋਈ ਇਹਦਾ ਖਰਚਾ ਨਹੀਂ ਫਿਟਿੰਗ ਦਾ।
ਤੇ ਇਹ ਇਹ ਮੱਝਾਂ ਤੇ ਗਾਈਆਂ ਦੋਨਾਂ ਦੀ ਧਾਰ ਕੱਢਦੀ ਹੈ ਜਾਂ ਇਕੱਲੀ ਗਾਈਆਂ ਵਾਸਤੇ ਹੈ?
ਬਿਲਕੁਲ ਜੀ ਬਿਲਕੁਲ, ਅਸੀਂ ਆਪਣਾ machine ਦੇ ਵਿੱਚ ਕੋਈ ਐਕਸਟਰਾ ਉਹ ਨਹੀਂ ਕਰਦੇਗੇ ਵੀ ਤੁਸੀਂ ਮੱਝਾਂ ਵਾਸਤੇ ਆਹ ਚੀਜ਼ ਲਾਈ ਆ ਜੀ, ਉਹਦਾ ਰੇਟ ਵਧਾ ਦਈਏ।
ਹੂੰ।
ਸੇਮ machine ਆਪਣੀ ਆ ਜਿਹੜੀ ਉਹ ਮੱਝਾਂ ਦੀ ਜਿਹੜੀ ਉਹ ਚਵਾਈ ਕਰਦੀ ਹੈ ਜੀ।
ਵੀ ਮੱਝਾਂ ਤੇ ਵੀ ਲੱਗ ਜੂਗੀ, ਗਾਈਆਂ ਤੇ ਵੀ ਲੱਗ ਜੂਗੀ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਤੇ ਹੋਰ ਆਪਣੇ ਕੋਲੇ ਜਿਵੇਂ ਆਹ ਪੰਪ ਆਇਲ ਵਗੈਰਾ ਪਏ ਹਨਾ, ਇਹਨਾਂ ਦੀ ਕੀ ਵਰਤੋਂ ਹੁੰਦੀ ਆ?
ਇਹ ਸਾਰਾ machine ਦਾ ਲੁਬਰੀਕੇਸ਼ਨ ਆ, ਪੰਪ ਨੂੰ ਜਿਹੜਾ ਆਪਾਂ ਆਇਲ ਲੱਗਣਾ ਜੀ।
ਹੂੰ।
ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਜਿਹੜੀ ਦਵਾਈ ਆ ਪੋਸਟ ਡਿਪ, ਇਹ ਪੰਜ ਲੀਟਰ ਪੈਕਿੰਗ ਦੇ ਵਿੱਚ ਆ, ਠੀਕ ਹੈ ਜੀ। ਜਿਹੜੀ ਮਿਲਕਿੰਗ ਤੋਂ ਬਾਅਦ ਆਪਾਂ ਹਾੜ ਸਿਆਲ ਆਪਾਂ ਜਿਹੜੀ ਆਪਾਂ ਵਰਤਦੇ ਆ ਜਾਂ ਸਾਉਣ ਦੇ ਭਾਦੋਂ ਦੇ ਮਹੀਨੇ 'ਚ ਵੀ ਮਸਟਾਈਟਸ ਤੋਂ ਰੋਕਥਾਮ ਲਈ ਉਹਦੀ ਆ।
ਇਹ ਮਸਟੈਟਸ ਤੋਂ ਰੋਕਥਾਮ ਵਾਲੀ ਹੋ ਗਈ।
ਹਾਂਜੀ ਹਾਂਜੀ, ਇਹ ਪੰਜ ਲੀਟਰ ਦੀ ਆਪਣੀ ਦਵਾਈ ਆ ਜੀ ਸਾਰੀ। ਹਾਂਜੀ, ਇਹ ਪੰਜ ਲੀਟਰ ਪੈਕਿੰਗ 'ਚ ਵੀ ਆ, ਦਸ ਵੀ ਆ, ਉਹ FARM ਸਾਈਜ਼ ਦੇ ਹਿਸਾਬ ਨਾਲ ਕਿੰਨੀ ਕੁਆਂਟੀਟੀ ਲੱਗਦੀ ਆ ਆਪਾਂ ਨੂੰ ਉਹ ਸਾਨੂੰ।
ਪੰਜ ਲੀਟਰ ਦੀ। ਠੀਕ ਹੈ ਜੀ। ਤੇ ਇਹ ਜਿਹੜਾ ਵੈਕਿਊਮ ਪੰਪ ਆਇਲ ਹੈ, ਇਹਦੀ ਕੀ ਵਰਤੋਂ ਹੁੰਦੀ ਆ?
ਇਹ ਆਪਣਾ machine ਦੇ ਵਿੱਚ ਲੁਬਰੀਕੇਸ਼ਨ ਹੋਣਾ ਜੀ, ਮੋਟਰ ਨੂੰ ਆਪਣਾ ਇਲੈਕਟ੍ਰਿਸਿਟੀ ਮਿਲਣੀ ਆ, ਪੰਪ ਨੂੰ ਆਪਾਂ ਇਹ ਤੇਲ ਪਾਉਣਾ ਜੀ, ਇੱਥੋਂ ਤੇਲ ਆਪਣਾ ਲੁਬਰੀ।
ਹੂੰ। ਠੀਕ ਹੈ ਜੀ। ਨਹੀਂ ਤੇ ਇਹਦੇ ਵਿੱਚ ਜਿਵੇਂ ਤੁਸੀਂ ਆਇਲ ਦੱਸਿਆ ਹਨਾ, ਇਹਦੀ ਵਰਤੋਂ ਕਿਸਾਨ ਕਿੰਨੇ ਕਿੰਨੇ ਟਾਈਮ ਤੋਂ ਕਰੇ ਵੀ ਆਪਣੀ machine ਸਹੀ ਰਹਿ ਸਕੇ ਤੇ ਖਰਾਬ ਨਾ ਹੋਵੇ ਜਿਹੜੀ machine?
ਹਾਂਜੀ, ਨਹੀਂ ਉਹਦੇ ਵਿੱਚ ਸਰ ਇਉਂ ਆ ਜੀ ਵੀ ਆਪਣੇ FARM ਸਾਈਜ਼ ਤੇ ਡਿਪੈਂਡ ਕਰਦਾ ਵੀ ਆਪਣੇ ਕੋਲ ਕਿੰਨੀਆਂ ਗਾਵਾਂ ਨੇ। ਜੇ ਆਪਣੇ ਕੋਲ ਮੰਨ ਲਓ ਚਾਲੀ ਪੰਜਾਹ ਗਾਈਆਂ, ਤਾਂ ਉੱਥੇ ਆਪਾਂ ਕਹਾਂਗੇ ਆਪਾਂ ਨੂੰ machine ਵੀ ਇਹ ਵੱਡੀ ਕਰਨੀ ਪਊਗੀ, ਜਿਹਦੇ ਵਿੱਚ ਸਾਡੇ ਕੋਲ ਦੋ ਐਚ ਪੀ ਵਾਲਾ ਆਪਸ਼ਨ ਵੀ ਆਉਂਦਾ, ਤਿੰਨ ਐਚ ਪੀ ਵਾਲਾ ਵੀ ਆਉਂਦਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਹੂੰ।
ਉਹ ਆਪਣੇ FARM ਸਾਈਜ਼ ਤੇ ਡਿਪੈਂਡ ਕਰਦਾ ਜੀ, ਫਿਰ ਉਹਦੀ ਉਸੇ ਅਕੋਰਡਿੰਗ ਸਰਵਿਸ ਹੁੰਦੀ ਆ।
ਠੀਕ ਹੈ ਜੀ।
ਜੇ ਆਪਾਂ ਗਾਵਾਂ ਪੰਜਾਹ ਨੇ ਤਾਂ ਆਪਾਂ FARM ਆਪਣੇ ਕੋਲ machine ਆਪਾਂ ਛੋਟੀ ਕਰ ਰਹੇ ਆ ਤੇ ਢਾਈ ਢਾਈ ਘੰਟੇ ਚਵਾਈ ਤੇ ਕਰ ਰਹੇ ਆ, ਤਾਂ ਉਹ ਲੌਜੀਕ ਵਾਲੀ ਗੱਲ ਨਹੀਂ ਹੈਗੀ ਜੀ ਆਪਣੀ।
ਠੀਕ ਹੈ ਜੀ। ਹੂੰ। ਇਹਦੇ ਨਾਲ ਆਪਾਂ ਕਿੰਨੇ ਪਸ਼ੂਆਂ ਦੀਆਂ ਧਾਰਾਂ ਕੱਢ ਸਕਦੇ ਹਾਂ?
ਇਹ ਜਿਵੇਂ ਆਪਾਂ ਕਹਿ ਲਓ ਵੀ ਵੀਹ ਪੱਚੀ ਐਨੀਮਲ ਤੱਕ ਇੱਕ ਐਚ ਪੀ ਬਕਟ, ਇਹਦੇ ਉੱਤੇ ਆਪਣਾ ਇੱਕ ਐਚ ਪੀ ਦੇ ਦੋ ਬਕਟ ਲਾ ਸਕਦੇ ਹਾਂ।
ਹੂੰ।
ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ ਇੱਕ ਬਕਟ ਆ, ਇਹਦੇ ਨਾਲ ਦਾ ਅਸੀਂ ਇੱਕ ਬਕਟ ਹੋਰ ਐਡ ਕਰਕੇ ਦੋ ਬਕਟ ਇਹ ਤੇ ਆਪਾਂ ਚਲਾ ਸਕਦੇ ਹਾਂ।
ਠੀਕ ਹੈ। ਹੂੰ। ਦੋਨੇ ਇਕੱਠੇ ਵੀ ਲਾ ਸਕਦੇ ਹਾਂ?
ਇਕੱਠੇ ਬਕਟ ਇੱਕੋ ਬੰਦਾ ਇੱਕੋ ਟਾਈਮ ਤੇ ਆਪਾਂ ਨੂੰ ਦੋ ਗਾਈਆਂ ਦੀ ਚਵਾਈ ਕਰ ਸਕਦਾ।
ਠੀਕ ਹੈ ਜੀ।
ਹਾਂਜੀ
ਤੇ ਹੋਰ ਜਿਵੇਂ ਆਹ ਆਪਾਂ ਵੇਖੀ ਜਾਂਦੇ ਹਾਂ, ਆਪਣੇ ਸਾਰੇ ਪ੍ਰੋਡਕਟ ਜਿਹੜੇ ਅੱਜ ਆਪਾਂ ਲੈ ਕੇ ਆਏ ਆ, ਉਹ ਦਿਖਾਓ ਆਪਾਂ ਨੂੰ।
ਹਾਂਜੀ। ਇਹਦੇ ਵਿੱਚ ਜਿਸ ਤਰ੍ਹਾਂ ਆਪਣੇ ਕਾਫੀ ਫਾਰਮਰਾਂ ਦੀ ਜਿਹੜੀ ਡਿਮਾਂਡ ਸੀਗੀ dairyfarm ਵੀਰਾਂ ਦੀ ਵੀ, ਜਿਵੇਂ ਜੂੜ ਪਾਉਣ ਦੀ ਦਿੱਕਤ ਆਉਂਦੀ ਸੀ, ਉਹਦੇ ਲਈ ਅਸੀਂ ਜੇ ਆਪਾਂ ਕਹਿ ਦਈਏ ਇਹਨੂੰ ਐਂਟੀ ਕਿੱਕ ਬਾਰ, ਇਹ ਆਪਾਂ ਮੰਨ ਲਓ ਥੱਲੇੋਂ ਲੱਕ ਦੇ ਵਿੱਚੋਂ ਪੈ ਕੇ ਤਾਂ ਉੱਪਰ ਕੰਕਰੋਟ ਤੇ ਪੈ ਜਾਣਾ, ਆਪਾਂ ਢੰਗਾ ਪਾਉਣ ਦੀ ਜਾਂ ਜੂੜ ਪਾਉਣ ਦੀ ਜ਼ਰੂਰਤ ਨਹੀਂ, ਛੱਡਣੀ ਪੈਂਦੀ ਗੀ, ਇਹ ਸਿੱਧਾ ਆਪਣਾ ਐਂਟੀ ਕਿੱਕ ਬਾਰ ਇਹਨੂੰ ਆਪਾਂ ਕਹਿੰਦੇ ਇਹ ਆਪਣਾ ਲੱਗਣਾ ਜੀ।
ਹੂੰ। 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 ਛੜਾ ਨਹੀਂ ਮਾਰਦਾ ਪਸ਼ੂ ਛੱਡ ਨਹੀਂ। ਠੀਕ ਹੈ।
ਠੀਕ ਹੈ।
ਇਹਦੀ ਕਿੰਨਾ ਪ੍ਰਾਈਜ਼ ਰਹਿੰਦਾ ਆਪਣਾ?
ਇਹਦਾ ਸਰ ਸੋਲਾਂ ਸੌ ਪੰਜਾਹ ਰੁਪਏ ਪ੍ਰਾਈਜ਼ ਹੈ ਜੀ, ਬਾਕੀ ਮੇਲੇ ਤੇ ਜਿਹੜਾ ਡਿਸਕਾਊਂਟ ਫਾਰਮਰਾਂ ਨੂੰ ਉਹ ਚੱਲ ਰਿਹਾ ਜੀ।
ਡਿਸਕਾਊਂਟ ਮੇਲੇ ਦਾ ਕਰਕੇ ਹੋ ਜਾਂਦਾ ਹਨਾ।
ਹਾਂਜੀ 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 ਹਾਂ। ਇਹ C M T mastitis test kit ਆ ਜਾਂਦੀ ਆ ਵੀ ਜਿਵੇਂ ਹੁਣ ਆਪਣਾ ਸੂਆ ਸ਼ੁਰੂ ਹੋ ਰਿਹਾ, ਫਾਰਮਰਾਂ ਦੀ ਚਵਾਈ ਦੇ ਵਿੱਚ ਆਪਾਂ ਰੂਟੀਨ ਦੇ ਵਿੱਚ ਵੀਕ ਦੇ ਵਿੱਚ ਆਪਦੀਆਂ ਗਾਵਾਂ ਨੂੰ ਰੂਟੀਨ ਵਾਈਜ਼ ਆਪਾਂ ਚੈੱਕ ਕਰਨਾ, ਜਿਹਦੇ ਵਿੱਚੋਂ ਆਪਾਂ ਕਹਿ ਲਈਏ ਇਹ ਟਰੇ ਦੇ ਵਿੱਚ ਆਪਾਂ ਸਾਰੀਆਂ ਗਾਵਾਂ ਦੀਆਂ ਧਾਰਾਂ ਮੰਨ ਲਓ ਇੱਕ ਇੱਕ ਗਾਂ ਦੀ ਚਾਰੇ ਥਣਾਂ ਦੀ ਧਾਰਾਂ ਮਾਰਨੀਆਂ, ਥੋੜਾ ਥੋੜਾ ਦੁੱਧ ਪਾ ਕੇ।
ਹਾਂਜੀ। ਹੂੰ। ਹੂੰ। ਇਹਦੇ ਵਿੱਚ ਇਹਦੇ ਵਿੱਚ ਆਪਾਂ ਦੁੱਧ ਕੱਢਣਾ। ਠੀਕ ਹੈ। ਹੂੰ।
ਇਹ ਆਪਣਾ ਲਿਕੁਇਡ ਆ, ਇਹ ਆਪਾਂ ਪੈਮਾਨਾ ਨਾਲ ਦਿੱਤਾ ਹੋਇਆ, ਉਹ ਆਪਾਂ ਲਾ ਕੇ ਸਿੰਪਲ ਪਾ ਕੇ ਬਕਾਇਦਾ ਇਹਦਾ ਉਹ ਦਿੱਤਾ ਹੋਇਆ ਰਿਜ਼ਲਟ, ਠੀਕ ਹੈ ਜੀ।
ਠੀਕ ਹੈ। ਹੂੰ
ਉਹ ਆਪਾਂ ਚੈੱਕ ਕਰ ਸਕਦੇ ਹਾਂ ਵੀ ਸੀ ਐਮ ਟੀ ਕਿੱਟ ਅਸੀਂ ਇਹਨੂੰ ਕਹਿੰਦੇ ਹਾਂ, ਮੈਸਟਾਈਟਸ ਟੈਸਟ ਕਿੱਟ ਕਹਿ ਦਈਏ ਜੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਇਹ ਆਪਾਂ ਡਾਇਗਨੋਸ ਕਰ ਸਕਦੇ ਹਾਂ ਵੀ ਆਪਾਂ ਨੂੰ ਮੈਸਟਾਈਟਸ ਸਬ ਕਲੀਨਿਕਲ ਆ ਜਾਂ ਕਲੀਨਿਕਲ ਆ ਉਹਦੇ ਲਈ।
ਨਹੀਂ, ਇਹ ਕਿੰਨੇ ਕਿੰਨੇ ਪਸ਼ੂਆਂ ਦੀ ਚੈੱਕ ਕਰ ਸਕਦੇ ਹਾਂ ਤੇ ਕਿੰਨਾ ਲਿਕਵਿਡ ਕਿੰਨਾ ਕੁ ਹੁੰਦਾ ਇਹਦੇ ਵਿੱਚ?
ਇਹ ਸਰ ਆਪਣਾ ਸਟਾਰਟਿੰਗ ਪੈਕਿੰਗ ਆ ਜੀ, ਜਿੰਨਾ ਮਰਜ਼ੀ ਲੈ ਸਕਦੇ ਆ ਇਹਨੂੰ, ਪੰਜ ਲੀਟਰ ਚ ਲੈ ਲਓ, ਲੀਟਰ ਚ ਲੈ ਲਓ।
ਹੂੰ
ਇਹ ਆਪਣਾ ਮੰਨ ਲਓ ਸਮਾਲ farmer ਲਈ ਆਪਾਂ ਇੱਕ ਕਿੱਟ ਬਣਾਈ ਹੋਈ ਹੈ ਜੀ ਇਹ।
ਨਹੀਂ, ਇੱਕ ਕਿੱਟ ਨਾਲ ਆਪਾਂ ਕਿੰਨੇ ਪਸ਼ੂਆਂ ਦਾ ਟੈਸਟ ਚੈੱਕ ਕਰ ਸਕਦੇ ਹਾਂ?
ਜਿਵੇਂ ਘਰੇਲੂ ਆਪਣੇ ਕੋਲ ਦਸ ਐਨੀਮਲ ਹੈਗੇ ਆ ਜੀ, ਉਹਨਾਂ ਲਈ ਇੱਕ ਕਿੱਟ ਸਫੀਸ਼ੀਐਂਟ ਆ ਜੀ ਇਹ।
ਅੱਛਾ, ਦਸਾਂ ਦਾ ਚੈੱਕ ਕਰ ਦੂੰਗਾ ਮੈਂ। ਤੇ ਜੇ ਆਪਣੇ ਕੋਲੇ ਪੰਜ ਐਨੀਮਲ ਆ, ਉਹਨਾਂ ਦਾ ਦੋ ਦੋ ਵਾਰੀ ਆਪਾਂ ਕਰ ਸਕਦੇ ਹਾਂ, ਹਨਾ?
ਹਾਂਜੀ ਹਾਂ, ਦਸ ਐਨੀਮਲ ਦਸ ਹੈਗੇ ਆ ਜਾਂ ਪੰਦਰਾਂ। ਹਾਂਜੀ ਹਾਂਜੀ ਹਾਂ, ਉਹ ਆਪਾਂ ਜਿਵੇਂ ਵੀਕ ਦੋ ਵੀਕ ਬਾਅਦ ਜਾਂ ਮਹੀਨੇ ਬਾਅਦ ਇੱਕ ਵਾਰੀ ਆਪਾਂ।
ਹਾਂਜੀ, ਠੀਕ ਹੈ ਜੀ।
ਫਿਰ ਆਪਣੇ ਕੋਲ ਕਾਫ ਬੋਟਲ ਆ ਜਾਂਦੀ ਹੈ, ਠੀਕ ਹੈ ਜੀ, ਉਹ ਚੱਕੋ।
ਬੋਤਲ ਆ ਰਹੀ ਜਿਹੜੀ।
ਹਾਂਜੀ ਹਾਂਜੀ, ਇਹ ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਇਹ ਕਾਫ ਬੋਟਲ ਤਿੰਨ ਲੀਟਰ ਦੀ ਬੋਤਲ ਆ ਜੀ। ਇਹ ਨਿੱਪਲ ਆਪਣਾ ਸਫੀਸ਼ੀਐਂਟ ਜਿਹੜਾ ਵਧੀਆ ਕੁਆਲਿਟੀ ਦਾ, ਆਮ ਆਪਾਂ ਦੇਖਾਂਗੇ ਤੁਸੀਂ ਹੱਥ ਲਾਉਂਦੇ ਆ ਨਿੱਪਲ ਨੂੰ, ਕਈ farmer ਆਉਣਗੇ, ਠੀਕ ਹੈ ਜੀ, ਜਾਂ ਆਮ ਜਿਹੜੀਆਂ ਲੋਕਲ ਮਿਲਦੀਆਂ ਉਹ ਚਿਪਚਿਪੀ ਰਬੜ ਵਾਲਾ ਹੁੰਦਾ ਜੀ।
ਹੂੰ ਹੂੰ ਹੂੰ
ਉਹ ਜਦੋਂ ਮੰਨ ਲਓ ਬੱਚੀ ਦੁੱਧ ਪੀਂਦੀ ਆ, ਉਹ ਅੱਧਾ ਦਾ ਨਾਲ ਹੀ ਖੁਰ ਕੇ ਮੂੰਹ 'ਚ ਚਲਾ ਜਾਂਦਾ। ਸੋ ਇਹ ਵਧੀਆ ਸੁਪੀਰੀਅਰ ਕੁਆਲਿਟੀ ਦਾ ਨਿੱਪਲ ਆ ਜਿਹੜਾ ਨਾਲ ਲੱਗਿਆ ਹੋਇਆ।
ਇਹਦਾ ਕਿੰਨਾ ਪ੍ਰਾਈਸ ਹੈ ਜੀ?
ਇਹ ਚਾਰ ਸੌ ਰੁਪਏ ਪ੍ਰਾਈਸ ਹੈ ਜੀ ਇਹਦਾ ਜੀ।
ਇਹ ਨਾ ਬਈ ਆਪਾਂ ਅੱਗੇ ਵੀ ਕਈ ਵਾਰੀ ਵੇਖਿਆ ਹਨਾ, ਕਈ ਢਾਈ ਸੌ ਦਾ ਦੇਈ ਜਾਂਦੇ ਆ ਤੇ ਥੱਲੇ ਕਈ farmer ਕਮੈਂਟ ਵੀ ਕਰਦੇ ਆ ਆਪਾਂ ਨੂੰ, ਸਾਡੇ ਤਾਂ ਦੋ ਸੌ ਦਾ ਮਿਲਦਾ।
ਹਾਂਜੀ ਬਿਲਕੁਲ
ਉਹ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਬਹੁਤ ਵਧੀਆ ਵੀ ਉਹ ਭੁਰ ਭੁਰ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਹਾਂਜੀ ਬਿਲਕੁਲ, ਨਾਲ ਮੇਅਰਮੈਂਟ ਆ ਜੀ।
ਇਹਦੇ ਉੱਤੇ ਮਾਰਕਾ ਲੱਗਿਆ ਵਾ ਬਕਾਇਦਾ ਵੈਂਸਨ ਕੰਮ।
ਉਹ ਗੋਲ ਨਿੱਪਲ ਆ, ਗੋਲ ਬੋਤਲ ਆਉਂਦੀ ਆ ਜਾਂ ਚੌਰਸ ਆਉਂਦੀ ਆ ਜੀ, ਉਹ ਅਲੱਗ-ਅਲੱਗ ਜਾਂ ਤਿਕੋਨੀ ਆ ਜਾਂਦੀ ਆ, ਉਹਦੇ ਨਾਲ ਸ਼ੇਪ ਦਾ ਜਾਂ ਰੇਟ ਦਾ ਕੋਈ ਫਰਕ ਨਹੀਂ ਪੈਂਦਾ ਸ਼ੇਪ ਚੇਂਜ ਕਰਨ ਨਾਲ।
ਹੂੰ ਠੀਕ ਹੈ,
ਸਾਡੇ ਨਿੱਪਲ ਜਿਹੜੀ ਗਾਂ ਦੇ ਮੰਨ ਲਓ ਟੱਚ 'ਚ ਆਉਣਾ ਜਾਂ ਬੱਚੇ ਦੇ ਟੱਚ 'ਚ ਆਉਣਾ, ਬੱਚੀ ਦੇ ਟੱਚ 'ਚ ਆਉਣਾ, ਠੀਕ ਹੈ ਜੀ, ਉਹ ਚੀਜ਼ ਆ ਵੀ ਆਪਾਂ ਨੂੰ ਨਿੱਪਲ ਵਧੀਆ ਕੁਆਲਿਟੀ ਦੀ ਹੋਵੇ।
ਠੀਕ ਹੈ ਜੀ। ਹੂੰ
ਹੁਣ ਜੇ ਆਪਾਂ ਕਹੀਏ ਤਾਂ ਇਹ ਮੰਨ ਲਓ ਵੀ ਪੌਣੇ ਦੋ ਸੌ ਦਾ ਇਕੱਲਾ ਨਿੱਪਲ ਹੀ ਆ ਜੀ, ਇੱਕ ਉਹ ਬੋਤਲ ਦੇ ਕੰਪਲੀਟ, ਪਰ ਚੀਜ਼ ਕੁਆਲਿਟੀ ਅਸੀਂ ਆਪਦੇ ਬੱਚੇ ਨੂੰ ਦੁੱਧ ਪਿਆਉਣਾ ਤਾਂ ਚੰਗੀ ਕੁਆਲਿਟੀ ਦੀ ਚੀਜ਼ ਹੀ ਲਾਈਏ ਉਸ ਦੇ ਉੱਪਰ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਉਸੇ ਤਰ੍ਹਾਂ ਹੀ ਆਪਣਾ ਇਹ ਅੱਠ ਲੀਟਰ ਦਾ ਬਕਟ ਆ ਜਾਂਦੀ ਆ, ਉਹਦੇ ਇਹ ਵੀ ਦੁੱਧ ਪਿਆਉਣ ਵਾਸਤੇ ਹੈ ਜੀ ਨਿੱਪਲ।
ਇਹ ਵੀ ਦੁੱਧ ਪਿਆਉਣ ਵਾਸਤੇ ਹੀ ਹੈ।
ਇਹਦੇ ਵਿੱਚ ਆਪਾਂ ਜਿਵੇਂ ਜਿਹੜੇ ਵੱਡੇ farmer ਆ ਜੀ, ਠੀਕ ਹੈ, ਉਹਨਾਂ ਦੀਆਂ ਬੱਚੀਆਂ ਕਾਫ ਕੇਜ ਪਿੰਜਰਿਆਂ ਦੇ ਵਿੱਚ ਰਹਿੰਦੀਆਂ, ਜਿਹੜੀਆਂ ਆਪਾਂ ਕਹੀਏ ਪੰਜਾਬੀ ਦੇ ਵਿੱਚ, ਇਹ ਪਿੰਜਰਿਆਂ 'ਚ ਬਿਠਾਈਆਂ ਹੋਈਆਂ, ਉੱਥੇ ਬਾਲਟੀ ਆਪਣੀ ਟੰਗੀ ਜਾਣੀ, ਅੱਠ ਲੀਟਰ ਦੀ ਹੈਗੀ ਆ, ਠੀਕ ਹੈ।
ਹੂੰ ਹਾਂਜੀ। ਹੂੰ
ਇਹਨੂੰ ਆਪਾਂ ਮੰਨ ਲਓ ਵੀ ਦੋ ਤਿੰਨ ਬੱਚੀਆਂ ਨੂੰ ਵੀ ਆਪਾਂ ਵੱਖੋ ਵੱਖਰਾ ਕਰ ਸਕਦੇ ਆ ਜੀ।
ਦੋ ਤਿੰਨ ਕਿਵੇਂ
ਦੋ ਤਿੰਨ ਬੱਚਿਆਂ ਨੂੰ ਵੀ ਸਾਈਡਾਂ ਤੋਂ ਨਿੱਪਲਾਂ ਕੱਢ ਕੇ ਮੰਨ ਲਓ ਇੱਕ ਚੋਂ, ਹਾਂਜੀ ਹਾਂ ਬਿਲਕੁਲ, ਨਿੱਪਲਾਂ ਐਕਸਟਰਾ ਲਾ ਕੇ ਮੰਨ ਲਓ ਵੀ ਚਾਰੇ ਪਾਸੇ ਆਪਾਂ ਜੇ ਵਿਚਾਲੇ ਵੀ ਰੱਖਣੀ ਹੈ ਤਾਂ ਆਪਾਂ ਚਾਰੇ ਮੰਨ ਲਓ ਚਾਰ ਬੱਚਿਆਂ ਨੂੰ ਇੱਕ ਇੱਕ ਤੋਂ ਆਪਾਂ ਪਿਆ ਸਕਦੇ ਹਾਂ।
ਵੀ ਇੱਥੋਂ ਦੀ ਸੁਰਾਖ ਨਿਕਲ ਜਾਣਗੇ ਤੇ ਆਹ ਨਿੱਪਲਾਂ ਆਪਣੇ ਕੋਲ ਮਿਲ ਜਾਣਗੀਆਂ। ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇਹ ਸਾਰਾ ਸਮਾਨ ਆਪਣਾ milkingmachine ਦਾ, ਤੇ ਵੈਂਸਨ ਤੁਸੀਂ ਜਾਣਦੇ ਹੋ ਵੀ ਆਪਣਾ ਮੇਨ ਜਿਹੜਾ milkingmachine ਦੇ ਮਿਲਕਿੰਗ ਪਾਰਲਰ ਦੇ ਦੇ ਵਿੱਚ ਹੀ ਜ਼ਿਆਦਾ ਕੰਮ ਕਰਦੀ ਹੈ ਜੀ ਦੁੱਧ ਚੁਆਈ ਦੀਆਂ ਮਸ਼ੀਨਾਂ ਦੇ ਵਿੱਚ।
ਠੀਕ ਹੈ ਜੀ। ਹਾਂਜੀ।
ਹਾਂਜੀ,
ਤੇ ਬਾਕੀ ਆਪਣੀ ਸ਼ੋਪ ਤੁਸੀਂ ਦੱਸਿਆ ਸੀ ਮਲੋਟ ਦੇ ਵਿੱਚ ਰਹਿ ਜਾਂਦੀ ਹੈ ਨਾ?
ਮਲੋਟ ਤੇ ਗੋਨੀ ਚੌਂਕ ਦੇ ਵਿੱਚ। ਹਾਂਜੀ ਹਾਂਜੀ
ਤੇ ਇੱਕ ਵਾਰੀ ਨਾ ਆਪਣੇ ਨੰਬਰ ਦੱਸ ਦਿਓ ਵੀ ਜੇ ਕਿਸੇ ਕਿਸਾਨ ਵੀਰ ਨੇ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਜਾਂ ਮਸ਼ੀਨਾਂ ਖਰੀਦਣੀਆਂ ਹੋਣ ਨਾ।
ਬਿਲਕੁਲ ਜੀ, ਅਠਾਨਵੇਂ ਸੱਤ ਸੌ ਬਾਈ ਤੀਹ ਨੌ ਸੌ ਨੜਿਨਵੇਂ ਆਪਣਾ ਜਿਹੜਾ ਸੰਪਰਕ ਨੰਬਰ ਆਈ, ਤੁਸੀਂ ਜਦੋਂ ਮਰਜ਼ੀ ਐਨੀ ਟਾਈਮ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਆ ਕਿਸੇ machine ਬਾਰੇ, ਜਾਂ ਕਿਸੇ ਏਰੀਆ 'ਚ ਵੀ ਬੰਦੇ ਨੇ ਪੁੱਛਣਾ ਹੋਵੇ। ਜੇ ਕੋਈ ਹੋਰ ਜ਼ਿਲ੍ਹੇ ਦਾ ਵੀ ਆ ਤਾਂ ਅਸੀਂ ਉੱਥੋਂ ਦੇ ਸੰਬੰਧਿਤ ਜਿਹੜਾ ਜ਼ਿਲ੍ਹੇ ਦਾ ਇੰਚਾਰਜ ਆ ਸਾਡੇ ਵੈਂਸਨ ਕੰਪਨੀ ਦਾ, ਉਹਦੇ ਨਾਲ ਸੰਪਰਕ ਕਰਾ ਕੇ ਮੰਨ ਲਓ ਕਿਸੇ ਵੀ farmer ਨੂੰ ਸਾਡੀ ਇਹ ਹੁੰਦੀ ਆ ਕਿ ਵਧੀਆ ਸਰਵਿਸ ਦਿੱਤੀ ਜਾਵੇ ਤੇ ਵਧੀਆ ਜਿਹੜਾ ਕੁਆਲਿਟੀ ਦਾ ਜਿਹੜਾ ਮਟੀਰੀਅਲ ਆ ਉਹ ਪਸ਼ੂ ਪਾਲਕ ਵੀਰ ਆ ਜਿਹੜਾ ਉਹ ਯੂਜ਼ ਕਰਨ ਜੀ।
ਧੰਨਵਾਦ ਜੀ। ਤੇ ਲਓ ਜੀ, ਇਹ ਸੀਗਾ ਵੈਂਸਨ ਕੰਪਨੀ ਦਾ ਸਾਰਾ ਸਮਾਨ ਕਿਸਾਨ ਮੇਲਾ ਬਠਿੰਡੇ ਦੇ ਉੱਤੇ ਅੱਜ ਲੱਗਿਆ ਹੋਇਆ ਸਤਾਈ ਸਤੰਬਰ ਦੋ ਹਜ਼ਾਰ ਚੌਵੀ, ਹਨਾ।
Thank you.
ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਮੇਲਾ ਦਿਖਾਉਣੇ ਆ ਤੁਹਾਨੂੰ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।